ਸਤਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ। ਮੀਤ ਕਰੈ ਸੋਈ ਹਮ ਮਾਨਾ। ਮੀਤ ਕੇ ਕਰਤਬ ਕੁਸ਼ਲ ਸਮਾਨਾ। ਮੀਤ ਕਰੈ ਸੋਈ ਹਮ ਮਾਨਾ। ਮੀਤ ਕੇ ਕਰਤਬ ਕੁਸ਼ਲ ਸਮਾਨਾ। ਏਕਾ ਟੇਕ ਮੇਰਾ ਮਨ ਚੀਤ, ਜਿਸ ਕਿਛ ਕਰਣਾ ਸੋ ਹਮਰਾ ਮੀਤ। ਰਹਾਉ। ਮੀਤ ਹਮਾਰਾ ਬੇਪਰਵਾਹਾ, ਗੁਰ ਕਿਰਪਾ ਤੇ ਮੋਹਿ ਅਸਨਾਹਾ। ਮੀਤ ਹਮਾਰਾ ਅੰਤਰਜਾਮੀ, ਸਮਰੱਥ ਪੁਰਖ ਪਾਰ ਬ੍ਰਹਮ ਸੁਆਮੀ। ਹਮ ਦਾਸੇ ਤੁਮ ਠਾਕੁਰ ਮੇਰੇ, ਮਾਨ ਮਹਤ ਨਾਨਕ ਪ੍ਰਭ ਤੇਰੇ। ਹਮ ਦਾਸੇ ਤੁਮ ਠਾਕੁਰ ਮੇਰੇ, ਮਾਨ ਮਹਤ ਨਾਨਕ ਪ੍ਰਭ ਤੇਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਅਤੀ ਵਡਭਾਗੇ ਹੋ, ਸਤਿਗੁਰਾਂ ਦੇ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰ ਕੇ ਸਤਿਗੁਰੂ ਜੀ ਵੱਲੋਂ ਬਖਸ਼ਿਆ ਹੋਇਆ ਅਮੋਲਕ ਮਨੁੱਖਾ ਜਨਮ ਸਫਲ ਕਰਨ ਦਾ ਸਫਲ ਯਤਨ ਕਰ ਰਹੇ ਹੋ।
ਗੁਰ ਸੰਗਤ ਜੀ, ਹੁਣੇ ਆਪ ਜੀ ਨੇ ਸ਼ਬਦ ਸਰਵਣ ਕੀਤਾ ਹੈ। ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਸਤਾਸੀ ਅਤੇ ਇੱਕ ਸੌ ਅਠਾਸੀ ਦੇ ਉੱਪਰ ਅੰਕਿਤ ਹੈ। ਸਤਿਗੁਰੂ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਕਿੰਨੀ ਮਿੱਤਰਤਾ ਤੇ ਉਹ ਜੋ ਪਰਮੇਸ਼ਰ ਕਰ ਰਿਹਾ ਹੈ, ਜੋ ਕਰਵਾ ਰਿਹਾ ਹੈ, ਉਹ ਸਭ ਕੁਝ ਭਲਾ ਹੈ। ਗੁਰੂ ਅਰਜਨ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰਦੇ ਆ ਸਤਿਗੁਰੂ ਜੀ ਦੇ ਸ਼ਬਦ ਬਾਣੀ ਦੇ ਵਿੱਚ, ਕਿਉਂਕਿ ਪਿਤਾ ਗੁਰੂ ਰਾਮਦਾਸ ਜੀ, ਨਾਨਾ ਗੁਰੂ ਗੁਰੂ ਅਮਰਦਾਸ ਮਹਾਰਾਜ ਜੀ। ਸਾਧ ਸੰਗਤ ਜੀ, ਜਿਹੜੀਆਂ ਬਖਸ਼ਿਸ਼ਾਂ ਗੁਰੂ ਅਮਰਦਾਸ ਨੇ ਕੀਤੀਆਂ ਨਾ, ਉਹ ਸੱਚ ਹੋ ਕੇ ਨਿਬੜੀਆਂ। ਇੱਕ ਦਿਨ ਛੋਟੀ ਜਿਹੀ ਅਵਸਥਾ ਹੈ, ਗੁਰੂ ਅਮਰਦਾਸ ਜਿਸ ਮੰਜੀ ਤੇ, ਜਿਸ ਪਲੰਘ ਤੇ ਬੈਠੇ ਆ, ਉਹਦੇ ਉੱਪਰ ਚੜ੍ਹਨ ਦਾ ਯਤਨ ਕਰ ਰਹੇ ਆ। ਪਾਤਸ਼ਾਹ ਜੀ ਪੁੱਛਦੇ ਆ, ਬੀਬੀ ਭਾਨੀ ਜੀ ਆ ਜਾਂਦੇ ਆ, ਕਹਿੰਦੇ ਕੌਣ ਹੈ? ਕਹਿੰਦੇ ਦੋਹਤਾ। ਕਹਿੰਦੇ ਦੋਹਤਾ ਨਹੀਂ, ਬਾਣੀ ਕਾ ਬੋਹਤਾ। ਜੇ ਅੱਜ ਗੱਲ ਕਰੀਏ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੀ, ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅੱਧ ਤੋਂ ਜ਼ਿਆਦਾ ਬਾਣੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦੀ ਹੈ। ਔਰ ਜੀਵਨ ਦੇ ਵਿੱਚ ਜੋ ਪ੍ਰੈਕਟੀਕਲ ਕੀਤਾ, ਜੋ ਸਤਿਗੁਰੂ ਨੇ ਕੀਤਾ, ਉਹਨੂੰ ਵੀ ਬਾਣੀ ਦੇ ਸ਼ਬਦਾਂ ਦੇ ਵਿੱਚ ਸਤਿਗੁਰੂ ਨੇ ਉਚਾਰਨ ਕੀਤਾ। ਕਾਹਦੇ ਵਾਸਤੇ? ਸਾਡਾ ਜੀਵਨ ਬਣਾਉਣ ਵਾਸਤੇ, ਸਾਡਾ ਭਰੋਸਾ ਬਣ ਜਾਏ, ਸਾਡਾ ਵਿਸ਼ਵਾਸ ਬਣ ਜਾਏ। ਕਿੰਨਾ ਵਿਸ਼ਵਾਸ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦੇ। ਅੱਜ ਦੇ ਸ਼ਬਦ ਵਿੱਚ ਸਤਿਗੁਰੂ ਕਹਿੰਦੇ, ਏਕਾ ਟੇਕ ਮੇਰਾ ਮਨ ਚੀਤ। ਮੇਰਾ ਮਨ ਦੇ ਵਿੱਚ, ਮੇਰੇ ਚਿੱਤ ਦੇ ਵਿੱਚ ਇੱਕ ਟੇਕ ਹੈ, ਉਹ ਹੈ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੀ, ਹੋਰ ਕਿਸੇ ਦੀ ਟੇਕ ਨਹੀਂ ਹੈ। ਸਾਨੂੰ ਸਮਝਾਇਆ ਨਾ ਸਤਿਗੁਰੂ ਜੀ ਨੇ, ਕਹਿੰਦੇ ਇੱਕ ਦੀ ਆਸ ਰੱਖੋ। ਮਹਾਰਾਜ ਜੀ, ਅਸੀਂ ਭਰੋਸਾ ਰੱਖੀਏ ਜੀਵਨ ਦੇ ਵਿੱਚ। ਪਾਤਸ਼ਾਹ ਕਹਿੰਦੇ ਤੁਹਾਡੇ ਦੁੱਖ, ਤੁਹਾਡੇ ਭਰਮ, ਤੁਹਾਡਾ ਡਰ ਖਤਮ ਹੋ ਜਾਏਗਾ। ਕਦੋਂ? ਜਿੱਦਣ ਤੁਸੀਂ ਇੱਕ ਦੀ ਟੇਕ ਰੱਖੋਗੇ। ਆਪਣੀ ਸਿਆਣਪ ਨੂੰ ਛੱਡ ਦਿਓ, ਆਪਣੀ ਅਕਲ ਨੂੰ ਛੱਡ ਦਿਓ। ਤਜਹੁ ਸਿਆਣਪ ਸੁਰਜਣੋ ਸਿਮਰੋ ਹਰ ਹਰ ਰਾਏ, ਏਕ ਆਸ ਹਰ ਮਨ ਰਖੋ, ਨਾਨਕ ਦੂਖ ਭਰਮ ਭਉ ਜਾਏ। ਫਿਰ ਅੱਗੇ ਕਹਿੰਦੇ ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਇੱਕ ਹੈ ਭਗਵਾਨ। ਜਿਸ ਕੇ ਦੀਏ ਰਹੇ ਅਘਾਏ, ਬਹੁਰ ਨਾ ਤ੍ਰਿਸ਼ਨਾ ਲਾਗੇ ਆਏ, ਮਾਰੇ ਰਾਖੇ ਏਕੋ ਆਪ, ਮਾਨੁਖ ਕੇ ਕਿਛ ਨਾਹੀ ਹਾਥ। ਜਿੱਦਣ ਸਾਨੂੰ ਉਹ 'ਤੇ ਭਰੋਸਾ ਹੁੰਦਾ, ਉਹਦੀ ਟੇਕ ਰੱਖਦੇ। ਮਹਾਰਾਜ ਕਹਿੰਦੇ ਭਾਈ ਧਰ ਜੀਅੜੇ ਇੱਕ ਟੇਕ ਤੂੰ ਲਾਹੇ ਬਿਡਾਣੀ ਆਸ, ਏਕਾ ਟੇਕ ਮੇਰਾ ਮਨ ਚੀਤ। ਮੈਨੂੰ ਇੱਕ ਦੀ ਟੇਕ ਆ, ਇੱਕ ਦੀ ਓਟ ਆ, ਇੱਕ ਦਾ ਆਸਰਾ, ਇੱਕ ਦਾ ਸਹਾਰਾ ਹੈ ਮੇਰੇ ਮਨ ਵਿੱਚ, ਮੇਰੇ ਚਿੱਤ ਵਿੱਚ। ਜਿਸ ਕਿਛ ਕਰਨਾ ਸੋ ਹਮਰਾ ਮੀਤ। ਜਿਹਨੇ ਕਰਨਾ ਤਾਂ ਉਹ ਸਾਡਾ ਮਿੱਤਰ ਹੈ, ਵਾਹਿਗੁਰੂ ਪਰਮੇਸ਼ਰ ਜਿਹੜਾ, ਤੇ ਉਹ ਗਲਤ ਕਰਦਾ ਹੀ ਨਹੀਂ ਹੈ। ਜਿਸ ਕਿਛ ਕਰਨਾ ਸੋ ਹਮਰਾ ਮੀਤ ਰਹਾਉ। ਪਹਿਲੀਆਂ ਪੰਕਤੀਆਂ ਵਿੱਚ ਸਤਿਗੁਰ ਕਹਿੰਦੇ ਮੀਤ ਕਰੈ ਸੋਈ ਹਮ ਮਾਨਾ। ਜੋ ਮੇਰਾ ਮਿੱਤਰ ਕਰਦਾ ਨਾ, ਮੈਂ ਉਹਨੂੰ ਮੰਨਦਾ। ਔਰ ਕਰਕੇ ਦਿਖਾਇਆ ਸਾਧ ਸੰਗਤ ਜੀ, ਚਾਹੇ ਸ਼੍ਰੀ ਦਰਬਾਰ ਸਾਹਿਬ ਬੈਠੇ ਆ, ਚਾਹੇ ਸਾਹਿਬ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਤੱਤੀ ਤਵੀ ਤੇ ਬੈਠੇ, ਕਹਿੰਦੇ ਮੀਤ ਕਰੇ ਸੋਈ ਹਮ ਮਾਨਾ। ਜੋ ਮੇਰਾ ਕਰ ਰਿਹਾ ਰੱਬ ਪਰਮੇਸ਼ਰ ਕਰ ਰਿਹਾ। ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ, ਜੋ ਤਿਸ ਭਾਵੇ ਨਾਨਕਾ ਸਾਈ ਗੱਲ ਚੰਗੀ। ਜੋ ਤੂੰ ਕਰੇ ਕਰਾਵੇ ਸੁਆਮੀ ਸਾ ਮਸਲਤ ਪਰਵਾਨ। ਉਹ ਮੈਨੂੰ ਗੱਲ ਪ੍ਰਵਾਨ ਹੈ, ਜੋ ਤੂੰ ਕਰਾ ਰਿਹਾ ਉਹ ਚੰਗਾ ਹੀ ਕਰਦਾ ਹੈ। ਕਦੇ ਗਿਲਾ ਨਹੀਂ ਕੀਤਾ, ਸ਼ੁਕਰਾਨਾ ਕੀਤਾ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਸਮਾਜਿਕ ਤੌਰ ਤੇ, ਪਰਿਵਾਰਕ ਤੌਰ ਤੇ, ਰਾਜਨੀਤਿਕ ਤੌਰ ਤੇ, ਧਾਰਮਿਕ ਤੌਰ ਤੇ ਬਹੁਤ ਸਤਿਗੁਰੂ ਜੀ ਨੂੰ ਕਸ਼ਟ ਦਿੱਤੇ ਗਏ। ਇਹ ਨਹੀਂ ਕਿ ਸੀ ਸਿਰਫ ਤੱਤੀ ਤਵੀ ਸੀ ਜਾਂ ਗਰਮ ਰੇਤ ਤੱਤੀ ਸੀ ਜਾਂ ਪਾਣੀ ਤੱਤਾ ਸੀ। ਇੱਥੇ ਤਾਂ ਜਿਹੜਾ ਬੋਲ ਰਿਹਾ ਸੀ ਉਹਦੇ ਬੋਲ ਵੀ ਤੱਤੇ ਸੀ, ਸਾਰਾ ਮਾਹੌਲ ਹੀ ਤੱਤਾ ਸੀ।
ਪਰ ਇੱਕੋ ਠੰਡਾ ਸੀ, ਉਹ ਸੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ। ਉਹ ਜਿਹੜੇ ਤੱਤੀ ਤਵੀ ਤੇ ਬੈਠੇ ਵੀ ਕਹਿ ਰਹੇ ਆ, ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਕਿੰਨਾ ਕੁਛ ਕੀਤਾ ਗਿਆ। ਘਰ ਦੇ ਵਿੱਚ ਪੁੱਤਰ ਦਾ ਜਨਮ ਹੋਇਆ, ਘਰ ਦੇ ਵਿੱਚ ਹੀ ਵਿਰੋਧੀ ਬੈਠਾ ਸੀ ਪ੍ਰਿਥੀ ਚੰਦ, ਵੱਡਾ ਭਰਾ ਸੀ। ਇੱਥੋਂ ਤੱਕਰ ਸਾਧ ਸੰਗਤ ਜੀ ਚਾਰ ਵਾਰੀ ਬਚਪਨ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਮਾਰਨ ਦੇ ਯਤਨ ਕੀਤੇ ਗਏ। ਕਦੇ ਦਹੀਂ ਵਿੱਚ ਖੜਾਵੇ ਕੋਲੋਂ ਜ਼ਹਿਰ ਪਾ ਕੇ ਮਿਲਾ ਕੇ ਭੇਜਿਆ ਗਿਆ, ਕਦੇ ਸਪੇਰੇ ਨੂੰ ਭੇਜਿਆ ਗਿਆ, ਕਦੇ ਬ੍ਰਾਹਮਣ ਨੂੰ ਭੇਜਿਆ ਗਿਆ, ਕਦੇ ਦਾਈ ਨੂੰ ਭੇਜਿਆ ਗਿਆ। ਹਮੇਸ਼ਾ ਪਰਮਾਤਮਾ ਨੇ ਕਹਿੰਦੇ ਕਿਰਪਾ ਕੀਤੀ ਤੇ ਸਾਰੇ ਸ਼ਬਦ ਸ਼ੁਕਰਾਨੇ ਦੇ ਆ ਗੁਰੂ ਅਰਜਨ ਸਾਹਿਬ ਜੀ, ਕਿਉਂਕਿ ਸਾਨੂੰ ਕਰਕੇ ਦਿਖਾਇਆ ਵੀ ਇੱਦਾਂ ਹੋ ਸਕਦਾ ਸਾਡੇ ਨਾਲ, ਤੇ ਸਾਨੂੰ ਕਿੰਨਾ ਭਰੋਸਾ, ਕਿੰਨੀ ਟੇਕ, ਕਿੰਨਾ ਭਰੋਸਾ, ਕਿੰਨਾ ਵਿਸ਼ਵਾਸ ਹੋਣਾ ਚਾਹੀਦਾ ਪਰਮਾਤਮਾ ਉੱਪਰ। ਕਹਿੰਦੇ ਮੇਰਾ ਸਤਿਗੁਰ ਰਖਵਾਲਾ ਹੋਆ, ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ, ਹਰ ਗੋਬਿੰਦ ਨਵਾਂ ਨਰੋਆ। ਕਦੇ ਸੁਲਵੀ ਖਾਨ ਚੜ੍ਹ ਕੇ ਆ ਰਿਹਾ, ਕਦੇ ਸੁਲਹੀ ਖਾਨ ਪਠਾਨ ਚੜ੍ਹ ਕੇ ਆ ਰਿਹਾ, ਫੌਜਾਂ ਲੈ ਕੇ ਆ ਰਿਹਾ। ਪਰ ਉਹ ਰੱਬ ਰੱਖਣ ਵਾਲਾ ਕਹਿੰਦੇ ਬਹੁਤ ਵੱਡਾ ਹੈ। ਕਹਿੰਦੇ ਇੰਨਾ ਭਰੋਸਾ, ਇੰਨਾ ਵਿਸ਼ਵਾਸ ਸਾਨੂੰ ਦੱਸਿਆ। ਕਹਿੰਦੇ ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੈ। ਸਤਿਗੁਰੂ ਮਹਾਰਾਜ ਕਹਿੰਦੇ ਜਿਹਦੇ ਉੱਪਰ ਤੂੰ ਹੈ ਨਾ, ਫਿਰ ਕਾਹਦਾ ਡਰ ਹੈ। ਬੋਲ ਨਾ ਜਾਣੈ ਮਾਇਆ ਮਦ ਮਾਤਾ। ਮਦ ਕਹਿੰਦੇ ਨਸ਼ੇ ਨੂੰ, ਸ਼ਰਾਬ ਨੂੰ। ਉਹ ਤਾਂ ਨਸ਼ੇ ਦੇ ਵਿੱਚ ਆ ਕੇ ਜਿਹੜਾ ਹੰਕਾਰ ਹੁੰਦਾ ਨਾ ਮਨੁੱਖ ਦਾ, ਕਹਿੰਦੇ ਬੋਲ ਨਾ ਜਾਣੇ ਮਾਇਆ, ਮਾਇਆ ਦੇ ਨਸ਼ੇ ਵਿੱਚ ਬੋਲਦਾ ਹੀ ਨਹੀਂ। ਬੋਲ ਨਾ ਜਾਣੇ ਮਾਇਆ ਮਦ ਮਾਤਾ, ਮਰਨਾ ਚੀਤ ਨਾ ਆਵੇ, ਮੌਤ ਵੀ ਨੇੜੇ ਨਹੀਂ ਆਉਂਦੀ। ਮੇਰੇ RAM ਰਾਏ ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੇ ਨੇੜੇ। ਕਿੰਨਾ ਭਰੋਸਾ ਹੋਏਗਾ। ਪਾਤਸ਼ਾਹ ਕਹਿੰਦੇ ਨਾ, ਭੱਟ ਭੱਟਾਂ ਨੇ ਉਸਤਤ ਕੀਤੀ, ਕਹਿੰਦੇ ਜਾਮ ਗੁਰੂ ਹੋਏ ਬਲ, ਧਨੇ ਕਿਆ ਗਾਰਬ ਦੀਜੈ, ਜਾਮ ਗੁਰੂ ਹੋਏ ਬਲ, ਲੱਖ ਬਾਹੇ ਕਿਆ ਕੀਜੇ। ਲੱਖਾਂ ਬਾਹਾਂ ਵੀ ਮਨੁੱਖ ਦਾ ਕੁਛ ਨਹੀਂ ਵਿਗਾੜ ਸਕਦੀਆਂ ਜੇ ਗੁਰੂ ਨਾਲ ਹੈ। ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਸ਼ੰਦਾ, ਤੁਧ ਸਭ ਕਿਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਕੁਛ ਵੀ ਨਹੀਂ ਹੋ ਸਕਦਾ। ਦੁਨੀਆ ਜ਼ੋਰ ਲਾ ਲਵੇ, ਦੁਨੀਆ ਤਾਕਤ ਲਾ ਲਵੇ, ਮਹਾਰਾਜ ਕਹਿੰਦੇ ਜਿਹਦੇ ਨਾਲ ਤੂੰ ਹੈ ਨਾ ਤੇ ਫਿਰ ਕੁਛ ਵੀ ਨਹੀਂ ਹੋ ਸਕਦਾ, ਤੇ ਤੇਰੇ ਬਿਨਾਂ ਹੈ ਵੀ ਕੋਈ ਨਹੀਂ। ਆਪੇ ਕਹਿੰਦੇ ਆ ਗੁਰੂ ਅਰਜਨ ਸਾਹਿਬ ਕਹਿੰਦੇ ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰਹਿ ਸੋ ਹੋਏ, ਤੇਰਾ ਜ਼ੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ। ਬੇਨਤੀ ਕਰ ਰਿਹਾ, ਸੁਲੀ ਖਾਨ ਚੜ੍ਹ ਕੇ ਆਇਆ ਹੈ। ਕੌਣ ਲੈ ਕੇ ਆਇਆ? ਪ੍ਰਿਥੀ ਚੰਦ।
ਆਪਾਂ ਕਬਜ਼ਾ ਕਰਨਾ ਦਰਬਾਰ ਸਾਹਿਬ ਦੇ ਉੱਪਰ, ਤੈਨੂੰ ਵੀ ਹਿੱਸਾ ਦੇਵਾਂਗੇ। ਪਰ ਉਹ ਮਰ ਗਿਆ। ਭੱਠੇ ਦਿਖਾਣ ਲੈ ਗਿਆ ਸੀ ਆਪਣੇ, ਐਸੀ ਹਵਾ ਆਈ, ਜੋ ਵੀ ਰੱਬ ਦਾ ਭਾਣਾ ਸੀ ਰੋਹ ਵੀ ਹੋਇਆ, ਘੋੜੇ ਸਮੇਤ ਭੱਠੇ ਵਿੱਚ ਚਲਾ ਗਿਆ, ਅੱਗ ਵਿੱਚ ਸੜ ਕੇ ਮਰ ਗਿਆ। ਤੇ ਜਿਹੜਾ ਮੁਸਲਮਾਨ ਸੜ ਕੇ ਮਰ ਜਾਂਦਾ ਤੇ ਉਹਨੂੰ ਚੰਗਾ ਨਹੀਂ ਸਮਝਿਆ ਜਾਂਦਾ, ਉਹਨੂੰ ਨਪਾਕ ਕਹਿੰਦੇ ਆ। ਪਾਤਸ਼ਾਹ ਜੀ ਨੂੰ ਦੱਸਿਆ, ਗੁਰੂ ਮਹਾਰਾਜ ਕਹਿੰਦੇ ਨਹੀਂ ਭਾਈ, ਰੱਬ ਦਾ ਸ਼ੁਕਰ ਕਰੋ। ਸੁਲੀ ਤੇ ਨਾਰਾਇਣ ਰਾਖ, ਸੁਲੀ ਕਾ ਹਾਥ ਕਈ ਨਾ ਪਹੁੰਚੇ, ਸੁਲੀ ਹੋਏ ਮੁਆ ਨਾ ਪਾਕ। ਧਰਮ ਤੋਂ ਵੀ ਚਲਾ ਗਿਆ, ਦੁਨੀਆ ਤੋਂ ਵੀ ਚਲਾ ਗਿਆ, ਦੀਨ ਤੋਂ ਵੀ ਗਿਆ ਤੇ ਦੁਨੀਆ ਤੋਂ ਵੀ ਚਲਾ ਗਿਆ। ਕਹਿੰਦੇ ਜੋ ਮੇਰਾ ਵਾਹਿਗੁਰੂ ਕਰ ਰਿਹਾ ਨਾ, ਉਹ ਚੰਗਾ ਕਰ ਰਿਹਾ। ਮੀਤ ਕਰੈ ਸੋਈ ਹਬ ਮਾਨਾ। ਉਹ ਮੇਰਾ ਮਿੱਤਰ ਵਾਹਿਗੁਰੂ ਜੋ ਕਰਦਾ ਮੈਂ ਉਹਨੂੰ ਮੰਨ ਰਿਹਾ। ਉਹ ਕਿਹਾ ਨਹੀਂ, ਉਹ ਕਰਕੇ ਦਿਖਾਇਆ। ਸਾਈਂ ਮੀਆਂ ਮੀਰ ਜੀ ਵਰਗੀ ਇੰਨੀ ਵੱਡੀ ਰੂਹ ਜਿਹੜੀ ਸੀ, ਇੰਨੀ ਰੱਬੀ ਰੂਹ ਜਿਹੜੀ ਉਹ ਆ ਕੇ ਕਰਲਾ ਉੱਠੀ ਸੀ, ਕਿੱਡਾ ਵੱਡਾ ਦਿਲ ਕੰਬਾਊ ਤਸੀਹਾ ਦਿੱਤਾ ਗਿਆ ਗੁਰੂ ਪਾਤਸ਼ਾਹ ਜੀ। ਤੇ ਆਪਾਂ ਹੱਥ ਵੀ ਲੱਗ ਜਾਣਾ ਅੱਜ ਤਵੇ ਦੇ ਉੱਪਰ, ਤੇ ਆਪਾਂ ਕਿੰਨੇ ਦਿਨ ਸੇਕ ਕਰਦੇ ਵੀ ਹੱਥ ਸਾਨੂੰ ਸੇਕ ਲੱਗ ਗਿਆ। ਤੇ ਅੱਗ ਬਲਦੀ ਪਈ ਆ ਥੱਲੇ, ਤਵੀ ਲਾਲ ਕਰਕੇ ਗੁਰੂ ਅਰਜਨ ਸਾਹਿਬ ਜੀ ਬੈਠੇ ਉੱਪਰ। ਸਾਈਂ ਮੀਆਂ ਮੀਰ ਜੀ ਪੁੱਛਦੇ, ਸਤਿਗੁਰ ਇਹ ਕੀ ਹੈ? ਗੁਰੂ ਮਹਾਰਾਜ ਤੁਸੀਂ ਤਾਂ ਕਹਿੰਦੇ ਹੋ ਸਾਡਾ ਕੋਈ ਦੁਸ਼ਮਣ ਨਹੀਂ ਹੈ। ਕਹਿੰਦੇ ਮੈਂ ਹੁਣ ਵੀ ਕਹਿ ਰਿਹਾ ਕੋਈ ਦੁਸ਼ਮਣ ਨਹੀਂ, ਮੈਂ ਤਾਂ ਨਹੀਂ ਮੰਨ ਰਿਹਾ, ਉਹ ਮੰਨ ਰਹੇ ਕਿ ਦੁਸ਼ਮਣ, ਮੈਂ ਤਾਂ ਮੰਨੇ ਨਹੀਂ ਰਿਹਾ, ਮੈਂ ਥੋੜੇ ਮੰਨ ਰਿਹਾ। ਕਹਿੰਦੇ ਸਭ ਕੋ ਮੀਤ ਹਮ ਆਪਣ ਕੀਨਾ, ਹਮ ਸਭਨਾ ਕੇ ਸਾਜਣ। ਮੈਂ ਤਾਂ ਹੁਣ ਵੀ ਨਹੀਂ ਕਹਿੰਦਾ, ਤੇ ਮੈਂ ਤਾਂ ਹੁਣ ਵੀ ਕਹਿ ਰਿਹਾ ਕਿ ਇਹ ਤਾਂ ਸਾਰੇ ਮਿੱਤਰ ਹੀ ਹੈ। ਅੰਦਰੋਂ ਭਾਵਨਾ ਸੀ ਕਿ ਜੋ ਪਰਮੇਸ਼ਰ ਕਰਦਾ। ਕਹਿੰਦੇ ਗੁਰੂ ਮਹਾਰਾਜ ਇੱਕ ਦਿਨ ਕਿਹਾ ਸੀ ਨਾ ਵੀ ਤੁਹਾਡੀ ਸੁਖਮਨੀ ਸਾਹਿਬ ਵਿੱਚ ਲਿਖਿਆ ਵੀ ਤੈਸਾ ਹਰਖ ਤੈਸਾ ਸੋਗ ਸਦਾ ਆਨੰਦ ਤੇ ਨਾਹੀ ਵਿਯੋਗ, ਤੈਸਾ ਸਵਰਨ ਤੈਸੀ ਉਸ ਮਾਟੀ, ਤੈਸਾ ਅੰਮ੍ਰਿਤ ਤੈਸੀ ਬਿਖ ਖਾਟੀ, ਤੈਸਾ ਮਾਣ ਤੈਸਾ ਅਪਮਾਨ, ਤੈਸਾ ਰੰਗ ਤੈਸਾ ਰਜਾਨ, ਜੋ ਵਰਤਾਏ ਸਾਈ ਜੁਗਤ, ਨਾਨਕ ਕੋ ਪੁਰ ਕਹੀਏ ਜੀਵਨ ਮੁਕਤ। ਕਹਿੰਦੇ ਕਿ ਹੈ ਕੋਈ ਇਦਾਂ ਦਾ ਜਿਹੜਾ ਖੁਸ਼ੀ ਗਮੀ ਨੂੰ ਇੱਕ ਸਮਝਦਾ ਹੋਵੇ, ਸੋਨੇ ਮਿੱਟੀ ਨੂੰ ਇੱਕ ਸਮਝਦਾ ਹੋਵੇ? ਗੁਰੂ ਅਰਜਨ ਸਾਹਿਬ ਨੇ ਕਿਹਾ ਸੀ, ਕਹਿੰਦੇ ਇੱਕ ਸਮਾਂ ਆਏਗਾ ਤੇ ਇਹਦੇ ਅਰਥ ਵੀ ਕਰ ਦਿਆਂਗੇ, ਔਰ ਕਰਕੇ ਦਿਖਾਇਆ। ਉਦਣ ਕਿਹਾ ਫਿਰ ਗੁਰੂ ਅਰਜਨ ਸਾਹਿਬ ਜੀ ਤੱਤੀ ਤਵੀ ਤੇ ਬੈਠੇ ਆ, ਕਹਿੰਦੇ ਸਾਈਂ ਜੀ ਤੁਸੀਂ ਪੁੱਛਦੇ ਸੀ ਨਾ ਵੀ ਹੈ ਕੋਈ, ਕਹਿੰਦੇ ਮੈਂ ਉਦੋਂ ਨਹੀਂ ਬੋਲਿਆ ਸੀ, ਅੱਜ ਦੱਸ ਦੇ।
ਇੱਕੋ ਜਿਹੀ ਜੋ ਪਰਮੇਸ਼ਰ ਕਰ ਰਿਹਾ। ਇਹ ਨਹੀਂ ਕਿ ਚੰਗਾ ਹੋ ਗਿਆ ਤੇ ਚੰਗਾ ਹੋ ਗਿਆ, ਜੇ ਮਾੜਾ ਹੋ ਗਿਆ ਤੇ ਮਾੜਾ ਕਹਿ ਦਿੱਤਾ। ਨਹੀਂ, ਕਹਿੰਦੇ ਮਾੜਾ ਵੀ ਹੋ ਗਿਆ ਕਿ ਜੋ ਤੂੰ ਕਰ ਰਿਹਾ, ਜੋ ਤੂੰ ਕਰੇ ਕਰਾਵੇ ਸੁਆਮੀ, ਸਾ ਮਸਲਤ ਪਰਵਾਨ। ਜੇ ਚੰਗਾ ਹੋ ਗਿਆ ਤਾਂ ਮੈਂ ਕੀਤਾ, ਮੇਰੀ ਅਕਲ, ਮੇਰੀ ਸਿਆਣਪ। ਜੇ ਮਾੜਾ ਹੋ ਜਾਏ ਕਹਿੰਦੇ ਫਲਾਣੇ ਬੰਦੇ ਨੇ ਕਰ ਦਿੱਤਾ, ਗਲਤੀ ਦੂਸਰੇ ਦੀ। ਕਹਿੰਦੇ ਫਿਰ ਉਹ ਆਸ਼ਿਕ ਨਹੀਂ ਹੁੰਦੇ। ਕਹਿੰਦੇ ਚੰਗੇ ਚੰਗਾ ਕਰ ਮੰਨੇ, ਉਹਨੂੰ ਤਾਂ ਮੰਨ ਲਿਆ ਵੀ ਚੰਗਾ ਹੋ ਗਿਆ ਤਾਂ ਮੰਨਿਆ ਵੀ ਚੰਗਾ ਹੀ ਹੈ। ਚੰਗੇ ਚੰਗਾ ਕਰ ਮੰਨੇ, ਮੰਦੇ ਮੰਦਾ ਹੋਏ। ਤੇ ਮੰਦੇ ਨੂੰ ਨਹੀਂ ਮੰਨ ਰਿਹਾ, ਕਹਿੰਦਾ ਨਹੀਂ ਉਹਨੇ ਕਰਤਾ, ਫਲਾਣੇ ਨੇ ਕੀਤਾ। ਕਹਿੰਦੇ ਆਸ਼ਿਕ ਇਹ ਨਾ ਆਖੀਏ ਜੇ ਲੇਖੈ ਵਰਤੇ ਸੋਏ। ਉਹ ਆਸ਼ਿਕ ਨਹੀਂ ਹੁੰਦੇ ਜਿਹੜੇ ਇਹ ਹਿਸਾਬ ਕਿਤਾਬ ਕਰਦੇ ਆ, ਕਾਹਦੇ ਆਸ਼ਿਕ ਹੁੰਦੇ? ਤੇ ਚੰਗਾ ਹੋ ਗਿਆ ਤੇ ਚੰਗਾ ਨਹੀਂ, ਕਹਿੰਦੇ ਜੋ ਕਰ ਰਿਹਾ। ਅੱਜ ਵੀ ਨਾ ਲੋਕ ਥਿੜਕ ਜਾਂਦੇ ਆ। ਕਿੰਨੀ ਭਾਵਨਾ ਸੀ ਗੁਰੂ ਅਰਜਨ ਸਾਹਿਬ ਦੇ ਅੰਦਰ ਕਿ ਮੀਤ ਕਰੈ ਸੋਈ ਹਮ ਮਾਨਾ। ਅੱਜ ਸਾਨੂੰ ਕਹਿ ਦੇਣਾ ਕੋਈ ਬਿਮਾਰੀ ਸੀ ਸਾਧ ਸੰਗਤ ਜੀ, ਹੁਣ ਉਹਦੇ ਤਾਂ ਇੰਜੈਕਸ਼ਨ ਵੀ ਆ ਗਏ ਆ। ਜਿਹਨੂੰ ਚੇਚਕ ਦੀ ਬਿਮਾਰੀ ਕਹਿੰਦੇ ਸੀ, ਜਿਹਨੂੰ ਲੋਕਾਂ ਨੇ ਨਾਮ ਦਿੱਤਾ ਮਾਤਾ ਨਿਕਲੀ ਹੈ। ਤੇ ਮਾਂ ਇੱਦਾਂ ਦੀ ਥੋੜ੍ਹੀ ਹੁੰਦੀ। ਪੁਰਾਣੇ ਸਮਿਆਂ ਵਿੱਚ ਕਈਆਂ ਦੇ ਸਰੀਰ ਚਿਹਰੇ ਵਿਗੜ ਜਾਂਦੇ ਸੀ, ਸ਼ਕਲਾਂ ਵਿਗੜ ਜਾਂਦੀਆਂ ਸੀ ਲੋਕਾਂ, ਦਾਣੇ ਨਿਕਲ ਜਾਂਦੇ ਸੀ। ਤੇ ਮਾਂ ਫਿਰ ਮਾਂ ਇੱਦਾਂ ਦੇ ਕੰਮ ਥੋੜ੍ਹੇ ਕਰਦੀ ਹੈ। ਮਾਂ ਸ਼ਬਦ ਦੇ ਦਿੱਤਾ, ਫਿਰ ਕਹਿੰਦੇ ਜੀ ਸੀਤਲਾ ਦੇ ਮੰਦਰ ਜਾਓ। ਲੋਕੀ ਘੱਟ ਥੋੜ੍ਹੇ ਕਰਦੇ ਆ। ਗੁਰੂ ਅਰਜਨ ਸਾਹਿਬ ਨੂੰ ਵੀ ਕਿਹਾ ਹੋਣਾ, ਗੁਰੂ ਮਹਾਰਾਜ ਕਹਿੰਦੇ ਅਰਦਾਸ ਕਰੋ, ਅਰਦਾਸ ਕਰੋ, ਸੀਤਲਾ ਤੇ ਰਾਖਿਆ ਬਿਹਾਰੀ, ਸੀਤਲਾ ਠਾਕ ਰਹਾਈ। ਕਿਉਂਕਿ ਜਦੋਂ ਅਸੀਂ ਭਾਵਨਾ ਦੇ ਨਾਲ, ਅੱਜ ਬੱਚੇ ਜਿਹੜੇ ਆ ਨਾ ਮਨ ਦੇ ਕੋਰੇ ਹੁੰਦੇ ਆ, ਮਨ ਦੇ ਵਿੱਚ ਭਾਵਨਾ ਹੁੰਦੀ। ਹੁਣ ਕਈ ਨੂੰ ਕਿਸੇ ਨੂੰ ਕਹੋ ਨਾ, ਵੱਡੇ ਬੰਦੇ ਨੂੰ ਕਹੋ ਨਹੀਂ ਮੰਨਦਾ ਵੀ ਜਰਾਬਾਂ ਲਾਹ ਕੇ ਆਓ, ਹੱਥ ਧੋ ਲਓ ਸੇਵਾ ਕਰਨ ਤੋਂ ਪਹਿਲਾਂ, ਨਹੀਂ ਮੰਨੇਗਾ, ਹੰਕਾਰ ਹੁੰਦਾ ਨਾ। ਤੇ ਬੱਚੇ ਨੂੰ ਜਿੱਦਾਂ ਆਪਾਂ ਕਵਾਂਗੇ ਬੱਚਾ ਮੰਨ ਜਾਂਦਾ। ਕਿਉਂਕਿ ਜਦੋਂ ਅਸੀਂ ਗੁਰੂ ਨੂੰ ਰੱਬ ਸਮਝਿਆ, ਪਰਮੇਸ਼ਰ ਸਮਝਾਂਗੇ, ਤੇ ਅਸੀਂ ਸਤਿਕਾਰ ਜਿੰਨਾ ਕਰਾਂਗੇ ਓਨਾ ਸਾਡੇ ਅੰਦਰ ਪਿਆਰ ਬਣੇਗਾ ਗੁਰੂ ਦੇ ਪ੍ਰਤੀ। ਮੈਨੂੰ ਕੱਲ੍ਹ ਇੱਕ ਇੱਕ ਬੰਦਾ ਪੈ ਕਹਿ ਰਿਹਾ ਸੀ ਗੁਰਮੁਖ, ਕਹਿੰਦੇ ਬੱਚੇ ਨੂੰ ਇੱਦਾਂ ਹੀ ਜਿਹਨੂੰ ਲੋਕੀ ਕਹਿੰਦੇ ਮਾਤਾ ਨਿਕਲ ਗਈ, ਤੇ ਕਈਆਂ ਨੇ ਕਿਹਾ, ਰਿਸ਼ਤੇਦਾਰਾਂ ਦੇ ਫੋਨ ਆ ਗਏ ਮੰਦਰ ਲੈ ਜਾਓ। ਕਹਿੰਦੇ ਸਾਡਾ ਵੀ ਮਨ ਹੋਇਆ ਬੱਚੇ ਨੂੰ ਦੇਖ ਕੇ ਵੀ ਬੱਚਾ ਪਰੇਸ਼ਾਨ ਹੋ ਰਿਹਾ, ਸਰੀਰ ਤੇ ਲਾਲ ਲਾਲ ਦਾਣੇ ਨਿਕਲ ਗਏ। ਅਸੀਂ ਵੀ ਤਿਆਰ ਹੋ ਗਏ, ਪਰ ਬੱਚਾ ਨਹੀਂ ਤਿਆਰ ਹੋ ਗਿਆ, ਕਿਉਂਕਿ ਉਹ ਸਿੱਖ ਕੇ ਗਿਆ ਸੀ ਕੈਂਪ ਦੇ ਵਿੱਚ।
ਵੀ ਗੁਰੂ ਗ੍ਰੰਥ ਸਾਹਿਬ ਤੋਂ ਬਗੈਰ ਕੋਈ ਵੀ ਨਹੀਂ ਹੈ। ਤੇ ਇੰਨਾ ਵਿਸ਼ਵਾਸ ਇੱਥੇ ਦੀ ਹੈ ਗੁਰਸਿੱਖ, ਇੰਨਾ ਵਿਸ਼ਵਾਸ। ਤੇ ਸਤਿਗੁਰੂ ਮਹਾਰਾਜ ਕਹਿੰਦੇ, ਗੁਰੂ ਅਰਜਨ ਸਾਹਿਬ ਨੂੰ ਵੀ ਕਿਹਾ ਹੋਣਾ ਨਾ, ਤੇ ਗੁਰੂ ਮਹਾਰਾਜ ਕਹਿੰਦੇ ਨਹੀਂ ਅਰਦਾਸ ਕਰੋ। ਦੋ ਸ਼ਬਦ ਹੈ, ਸੀਤਲਾ ਤੇ ਰਾਖਿਆ ਬਿਹਾਰੀ, ਸੀਤਲਾ ਠਾਕ ਰਹਾਈ। ਜੋ ਕਹਿੰਦੇ ਕਰਦਾ ਪਰਮੇਸ਼ਰ ਕਰਦਾ, ਮੈਂ ਉਹਨੂੰ ਮੰਨਦਾ ਔਰ ਕਰਕੇ ਦਿਖਾਇਆ। ਮੀਤ ਕਰੈ ਸੋਈ ਹਮ ਮਾਨਾ। ਆ ਸੁੱਖਾਂ ਦੇ ਵਿੱਚ ਤਾਂ ਬੰਦਾ ਕਹਿ ਦਿੰਦਾ ਵੀ ਰੱਬ ਕੋਈ ਗੱਲ ਨਹੀਂ, ਪਰ ਦੁੱਖਾਂ ਦੇ ਵਿੱਚ ਵੀ ਕਹਿਣਾ, ਜੇ ਸੁੱਖ ਦੇ ਤਾਂ ਤੁਝੇ ਅਰਾਧੀ, ਦੁੱਖ ਵੀ ਤੁਝੇ ਧਿਆਈ, ਜੇ ਭੁੱਖ ਦੇ ਤਾਂ ਇਤ ਹੀ ਰਾਜਾ ਦੁੱਖ ਵਿੱਚ ਸੂਖ ਮਨਾਈ। ਤਨ ਮਨ ਕਾਟ ਕਾਟ ਸਭ ਅਰਪੀ, ਵਿੱਚ ਅਗਨੀ ਆਪ ਜਲਾਈ, ਪੱਖਾ ਫੇਰੀ ਪਾਣੀ ਢੋਵਾਂ, ਜੋ ਦੇਵੇ ਸੋ ਖਾਈ। ਕੌਣ ਕਹਿੰਦਾ? ਕਹਿੰਦੇ ਮੀਤ ਕਰੇ ਸੋਈ ਹਮ ਮਾਨਾ। ਜੋ ਮੇਰਾ ਮਿੱਤਰ ਕਹਿ ਰਿਹਾ, ਜੋ ਮੇਰਾ ਵਾਹਿਗੁਰੂ ਕਹਿ ਰਿਹਾ, ਮੈਂ ਉਹਨੂੰ ਮੰਨਦਾ ਹਾਂ। ਮੀਤ ਕਰੈ ਸੋਈ ਹਮ ਮਾਨਾ। ਮੀਤ ਕੇ ਕਰਤਬ, ਕਰਤਬ ਮਤਲਬ ਕੰਮ, ਕੁਸ਼ਲ ਸਮਾਨਾ, ਕੁਸ਼ਲ ਕਹਿੰਦੇ ਸੁੱਖ। ਮੇਰਾ ਮਿੱਤਰ ਜਿਹੜਾ ਵੀ ਕੰਮ ਕਰਦਾ ਨਾ, ਮੈਂ ਉਹਨੂੰ ਸੁੱਖ ਕਰਕੇ ਮੰਨਦਾ, ਸੁੱਖ ਦੇ ਬਰਾਬਰ ਮੰਨਦਾ। ਜੇ ਦੁੱਖ ਵੀ ਦਿੰਦਾ ਮੈਂ ਤਾਂ ਵੀ ਉਹਦਾ ਹੀ ਸ਼ੁਕਰਾਨਾ ਕਰਦਾ। ਕਿ ਕਹਿਣਾ ਗੁਰੂ ਮਹਾਰਾਜ ਸ਼ਰਾਬ ਥੋੜ੍ਹੇ ਕਿਹਾ ਵੀ ਦੁੱਖ ਆ ਕੇ ਸ਼ਰਾਬ ਆ ਗਿਆ। ਕਹਿੰਦੇ ਕੇਤਿਆਂ ਦੁੱਖ ਭੂਖ ਸਦ ਮਾਰ, ਇਹ ਵੀ ਦਾਤ ਤੇਰੀ ਦਾਤਾਰ। ਮੀਤ ਕਰੈ ਸੋਈ ਹਮ ਮਾਨਾ, ਮੀਤ ਕੇ ਕਰਤਬ ਕੁਸ਼ਲ ਸਮਾਨਾ। ਏਕਾ ਟੇਕ ਮੇਰੇ ਮਨ ਚੀਤ, ਜਿਸ ਕਿਛ ਕਰਨਾ, ਜਿਹਨੇ ਕਰਨਾ ਉਹ ਸਾਡਾ ਮਿੱਤਰ। ਜਿਸ ਕਿਛ ਕਰਨਾ ਸੋ ਹਮਰਾ ਮੀਤ ਰਹਾਉ। ਮੀਤ ਹਮਾਰਾ ਬੇਪਰਵਾਹ, ਜਿਹੜਾ ਮੇਰਾ ਮਿੱਤਰ ਵਾਹਿਗੁਰੂ ਹੈ ਨਾ, ਬੇਪਰਵਾਹ ਹੈ। ਤੁਸੀਂ ਪਾਠ ਕਰੋ ਨਾ ਕਰੋ ਉਹਨੂੰ ਕੋਈ ਫਰਕ ਨਹੀਂ ਪੈਣਾ, ਤੁਸੀਂ ਸੇਵਾ ਕਰੋ ਨਾ ਕਰੋ ਕੋਈ ਫਰਕ ਨਹੀਂ ਪੈਣਾ। ਪਾਤਸ਼ਾਹ ਕਹਿੰਦੇ ਆ ਨਾ, ਰੋਜ਼ ਤੁਸੀਂ ਪੜ੍ਹਦੇ ਹੋ, ਕਹਿੰਦੇ ਪੂਰਾ ਸੰਸਾਰ ਵੀ ਉਹਦੀ ਉਸਤਤ ਕਰੇ ਉਹਨੇ ਵੱਡਾ ਨਹੀਂ ਹੋ ਜਾਣਾ। ਨਹੀਂ ਕਰੋਗੇ ਤਾਂ ਰੱਬ ਨੇ ਛੋਟਾ ਨਹੀਂ ਹੋ ਜਾਣਾ। ਜੇ ਸਭ ਮਿਲ ਕੇ ਆਖਣ ਪਾਹੇ, ਵੱਡਾ ਨਾ ਹੋਵੇ ਘਾਟ ਨਾ ਜਾਏ। ਮੇਰਾ ਮਿੱਤਰ ਇਦਾਂ ਦਾ, ਨਾ ਉਹ ਮਰੇ ਨਾ ਹੋਵੇ ਸੋਗ, ਨਾ ਮੈਨੂੰ ਚਿੰਤਾ ਹੁੰਦੀ ਉਹਨੇ ਮਰਨਾ ਕੋਈ ਨਹੀਂ। ਨਾ ਉਹ ਮਰੇ ਨਾ ਹੋਵੇ ਸੋਗ। ਬੰਦੇ ਨੂੰ ਹੁੰਦਾ ਨਾ ਵੀ ਫਲਾਨਾ ਮਰ ਗਿਆ ਤੇ ਮੇਰਾ ਕੀ ਬਣੇਗਾ। ਗੁਰੂ ਮਹਾਰਾਜ ਕਹਿੰਦੇ ਉਹ ਮਰਦਾ ਹੀ ਨਹੀਂ ਹੈ, ਉਹਨੂੰ ਬਣਾਓ ਮਿੱਤਰ। ਨਾ ਉਹ ਮਰੇ ਨਾ ਹੋਵੇ ਸੋਗ, ਦਿੰਦਾ ਰਹੇ ਨਾ ਚੂਕੇ ਭੋਗ, ਗੁਣ ਇਹੋ ਹੋਰ ਨਾਹੀ ਕੋਏ, ਨਾ ਕੋ ਹੋਆ ਨਾ ਕੋਏ। ਮੀਤ ਹਮਾਰਾ ਬੇਪਰਵਾਹ, ਗੁਰ ਕਿਰਪਾ ਤੇ ਮੋਹਿ ਅਸਨਾਹ। ਗੁਰੂ ਨੇ ਇੰਨੀ ਕਿਰਪਾ ਕਰ ਦਿੱਤੀ, ਮੇਰਾ ਪਿਆਰ ਜਿਹੜਾ ਸੀ ਨਾ ਉਹ ਪਰਮੇਸ਼ਰ ਦੇ ਨਾਲ ਬਣਾ ਦਿੱਤਾ। ਮੇਰੇ ਗੁਰੂ ਨੇ ਕਿਰਪਾ ਕੀਤੀ।
ਮੀਤ ਹਮਾਰਾ ਅੰਤਰਜਾਮੀ, ਜਿਹੜਾ ਮੇਰਾ ਮਿੱਤਰ ਵਾਹਿਗੁਰੂ ਅਕਾਲ ਪੁਰਖ ਨਾ, ਉਹ ਅੰਤਰਜਾਮੀ ਹੈ, ਨਹੀਂ ਜਾਣਦਾ ਉਹ। ਮੈਂ ਕਾਹਦੇ ਉਹਦੇ ਨਾਲ ਗਿਲੇ ਕਰਨੇ ਆ, ਰੱਬਾ ਆਹ ਨਹੀਂ ਦਿੱਤਾ, ਆਹ ਨਹੀਂ ਦੇ ਰਿਹਾ, ਉਹ ਨਹੀਂ ਕੀਤਾ। ਉਹਨੂੰ ਪਤਾ ਕੀ ਦੇਣਾ, ਕਦੋਂ ਦੇਣਾ, ਕਿੱਦਾਂ ਦੇਣਾ, ਸਭ ਕੁਝ ਪਤਾ ਉਹਨੂੰ। ਉਹ ਤਾਂ ਅੰਤਰਜਾਮੀ ਹੈ। ਗੁਰੂ ਮਹਾਰਾਜ ਕਹਿੰਦੇ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣ। ਉਹਨੂੰ ਪਤਾ ਨਹੀਂ ਹੈ, ਉਹ ਸਭ ਕੁਝ ਜਾਣਦਾ ਹੈ। ਪਾਤਸ਼ਾਹ ਕਹਿੰਦੇ ਮੀਤ ਹਮਾਰਾ ਅੰਤਰਜਾਮੀ, ਸਮਰੱਥ ਪੁਰਖ ਪਾਰ ਬ੍ਰਹਮ ਸੁਆਮੀ। ਉਹ ਸਭ ਕੁਝ ਸਮਰੱਥ ਹੈ, ਸਾਰੀਆਂ ਗੱਲਾਂ ਵਿੱਚ ਸਮਰੱਥ। ਪੜ੍ਹਦੇ ਨੇ ਰੋਜ਼, ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ। ਕਿਹੜੀ ਗੱਲ ਨਹੀਂ ਕਰ ਸਕਦਾ ਪਰਮੇਸ਼ਰ। ਸਮਰੱਥ ਪੁਰਖ ਪਾਰ ਬ੍ਰਹਮ ਸੁਆਮੀ। ਜਾਂ ਗੁਰੂ ਅਰਜਨ ਸਾਹਿਬ ਜੀ ਕੁਛ ਨਹੀਂ ਕਰ ਸਕਦੇ ਸੀ, ਸਭ ਕੁਝ ਕਰ ਸਕਦੇ ਸੀ। ਸਮਰੱਥ ਪੁਰਖ ਪਾਰ ਬ੍ਰਹਮ ਸੁਆਮੀ, ਸਾਨੂੰ ਦੱਸਿਆ ਕਿ ਉਹ ਕਿੱਦਾਂ ਉਹਦਾ ਉਹ ਭਾਣਾ ਮੰਨਿਆ ਜਾਂਦਾ ਹੈ, ਕਿੱਦਾਂ ਉਹਦੀ ਰਜ਼ਾ ਵਿੱਚ ਰਹਿਣਾ ਰਿਹਾ ਜਾ ਸਕਦਾ। ਸ਼ਬਦ ਪੜ੍ਹ ਲੈਣੇ, ਸੁਣ ਲੈਣੇ ਅਲੱਗ ਚੀਜ਼ ਹੁੰਦੀ। ਉਹਨੂੰ ਜੀਵਨ ਦੇ ਵਿੱਚ ਕਮਾਇਆ, ਉਹਨੂੰ ਪ੍ਰੈਕਟੀਕਲ ਕਰਕੇ ਗੁਰੂ ਸਾਹਿਬ ਨੇ ਦਿਖਾਇਆ, ਪ੍ਰੈਕਟੀਕਲ ਕੀਤਾ। ਸਮਰੱਥ ਪੁਰਖ ਪਾਰ ਬ੍ਰਹਮ ਸੁਆਮੀ। ਆਖਰ ਦੇ ਵਿੱਚ ਬੇਨਤੀ ਕਰਦੇ, ਹਮ ਦਾਸੇ ਤੁਮ ਠਾਕੁਰ ਮੇਰੇ। ਹੇ ਸਤਿਗੁਰੂ, ਅਸੀਂ ਦਾਸ ਹਾਂ, ਤੂੰ ਸਾਡਾ ਮਾਲਕ ਹੈ। ਮਾਣ ਮਹਤ ਨਾਨਕ ਪ੍ਰਭ ਤੇਰੇ, ਅਸੀਂ ਸਤਿਗੁਰੂ ਤੇਰੇ ਹਾਂ। ਜੇ ਕੋਈ ਮਾਣ ਦੀ ਗੱਲ ਹੈ ਨਾ, ਕੋਈ ਵਡਿਆਈ ਦੀ ਗੱਲ ਹੈ, ਉਹ ਤੇਰੇ ਨਾਲ ਜੁੜਨ ਕਰਕੇ ਹੈ, ਉਹ ਤੇਰੇ ਜੁੜਨ ਕਰਕੇ ਹੈ। ਇਹ ਹੰਕਾਰ ਦੀ ਗੱਲ ਨਹੀਂ ਹੈ, ਅਸੀਂ ਤੇਰੇ ਤੇ ਮਾਣ ਕਰਦੇ ਹਾਂ। ਗੁਰੂ ਮਹਾਰਾਜ ਕਹਿੰਦੇ ਰਾਖੋ ਆਪਣੀ ਸ਼ਰਨ ਪ੍ਰਭ, ਮੋਹਿ ਕਿਰਪਾ ਧਾਰੇ, ਸੇਵਾ ਕਛੂ ਨਾ ਜਾਣੂ ਨੀਚ ਮੁਰਖਾਰੇ, ਮਾਣ ਕਰੂੰ ਤੁਧ ਉਪਰੇ। ਕਿੰਨਾ ਮਾਣ ਹੈ ਮੈਨੂੰ ਆਪਣੇ ਗੁਰੂ ਦੇ ਉੱਪਰ ਮਾਣ ਹੋਣਾ ਚਾਹੀਦਾ। ਮਾਣ ਕਰੂੰ ਤੁਧ ਉਪਰੇ ਮੇਰੇ ਪ੍ਰੀਤਮ ਪਿਆਰੇ, ਹਮ ਅਪਰਾਧੀ ਸਦ ਭੂਲ ਤੇ ਤੁਮ ਬਖਸ਼ਣ ਹਾਰੇ। ਸਤਿਗੁਰੂ ਕਹਿੰਦੇ ਤੁਮ ਹਮ ਦਾਸ ਤੁਮ ਠਾਕੁਰ ਮੇਰੇ, ਮਾਣ ਮਹਤ ਨਾਨਕ ਪ੍ਰਭ ਤੇਰੇ। ਜੇ ਕੋਈ ਵਡਿਆਈ ਹੈ ਨਾ, ਮੈਂ ਆਪਣੀ ਵੀ ਗੱਲ ਕਰਦਾ, ਤੁਹਾਡੀ ਵੀ ਕਰਦਾ, ਜੇ ਤੁਹਾਨੂੰ ਕੋਈ ਚੰਗਾ ਕਹਿ ਰਿਹਾ ਕਿ ਤੁਸੀਂ ਸੇਵਾ ਕਰਦੇ ਹੋ, ਗੁਰਦੁਆਰਾ ਸਾਹਿਬ ਜਾਂਦੇ ਹੋ, ਬਾਣੀ ਪੜ੍ਹਦੇ ਹੋ, ਇਹ ਵਡਿਆਈ ਸਤਿਗੁਰੂ ਦੀ ਹੈ। ਇਹ ਨਾ ਕਹੋ ਕਿ ਮੈਂ, ਜਦੋਂ ਮੈਂ ਕਹਾਂਗੇ ਨਾ, ਕਈਆਂ ਦੀ ਆਦਤ ਹੁੰਦੀ ਹੈ, ਇੱਕ ਦਿਨ ਚਲੇ ਗਏ, ਇੱਕ ਦਿਨ ਆ ਗਏ ਤੇ ਸੌ ਬੰਦਿਆਂ ਨੂੰ ਦੱਸਿਆ ਵੀ ਮੈਂ ਗੁਰਦੁਆਰੇ ਜਾਣ ਲੱਗ ਗਿਆ, ਮੈਂ ਅੰਮ੍ਰਿਤ ਵੇਲੇ ਜਾਣ ਲੱਗ ਗਿਆ, ਖਤਮ ਹੋ ਜਾਏਗਾ ਕੰਮ, ਅੰਮ੍ਰਿਤ ਵੇਲੇ ਖਤਮ ਹੋ ਜਾਏਗਾ। ਵੱਡੇ ਵੱਡੇ ਕਈ ਬੰਦੇ ਦੇਖੇ ਆ, ਥੋੜ੍ਹੇ ਦਿਨ ਆਏ ਤੇ ਉਹਨਾਂ ਨੇ ਪੰਜਾਹ ਕੁ ਬੰਦਿਆਂ ਨੂੰ ਦੱਸਿਆ ਵੀ ਆ ਕੇ ਲੋਕੀ ਪੁੱਛਦੇ ਉਹ ਆਂਦਾ ਗੁਰਦੁਆਰੇ, ਉਹਨੇ ਸਾਨੂੰ ਦੱਸਿਆ ਸੀ। ਨਹੀਂ, ਜਦੋਂ ਉਹ ਕਰ ਰਿਹਾ, ਤੂੰ ਕਰਵਾ ਰਿਹਾ, ਜੋ ਤੂੰ ਕਰੇ ਕਰਾਵੇ ਸੁਆਮੀ ਸਾ ਮਸਲਤ ਪ੍ਰਵਾਨ। ਤੇ ਉਹ ਪਰਮੇਸ਼ਰ ਅਕਾਲ ਪੁਰਖ, ਕਿਸੇ ਵੀ ਚੀਜ਼ ਦਾ ਮਾਣ ਨਹੀਂ। ਗੁਰੂ ਮਹਾਰਾਜ ਕਹਿੰਦੇ ਟੇਕ ਰੱਖੋ, ਏਕਾ ਟੇਕ ਮੇਰੇ ਮਨ ਚੀਤ, ਜਿਸ ਕਿਛ ਕਰਨਾ ਸੋ ਹਮਰਾ ਮੀਤ। ਇਹ ਭਾਵਨਾ ਜਿਹੜੀ ਗੁਰੂ ਮਹਾਰਾਜ ਦੀ ਬਾਣੀ ਦੀ ਵਿਚਾਰ ਕਰਨ ਦਾ ਮਤਲਬ ਹੀ ਹੈ ਕਿ ਅਰਦਾਸ ਕਰੀਏ ਕਿ ਸਤਿਗੁਰੂ ਮਹਾਰਾਜ ਇੱਦਾਂ ਦਾ ਭਰੋਸਾ, ਇੱਦਾਂ ਦਾ ਵਿਸ਼ਵਾਸ ਸਾਨੂੰ ਬਾਣੀ ਪੜ੍ਹਨ ਵਾਲਿਆਂ ਨੂੰ, ਸਾਨੂੰ ਬਾਣੀ ਸੁਣਨ ਵਾਲਿਆਂ ਨੂੰ ਵੀ ਹੋ ਜਾਏ ਕਿ ਸਤਿਗੁਰੂ ਸਾਡਾ ਮਿੱਤਰ ਪਰਮੇਸ਼ਰ ਹੈ। ਅਸੀਂ ਜਗ੍ਹਾ ਜਗ੍ਹਾ ਨਾ ਭਟਕੀਏ। ਜਿਸ ਜਿਸ ਦਰ ਸੇ ਮਿਲੇ ਨਾ ਰਾਹਤ ਉਸੇ ਦਰ ਨਹੀਂ ਕਹਤੇ, ਜੋ ਹਰ ਦਰ ਪੇ ਝੁਕ ਜਾਏ ਉਸੇ ਸਰ ਨਹੀਂ ਕਹਤੇ। ਏਕਾ ਟੇਕ ਮੇਰਾ ਮਨ ਚੀਤ, ਮੈਨੂੰ ਇੱਕ ਦਾ ਸਹਾਰਾ ਹੈ ਤੇ ਮੈਨੂੰ ਹੋਰ ਕਿਸੇ ਦਾ ਸਹਾਰਾ ਨਹੀਂ, ਕਿਉਂਕਿ ਮੈਨੂੰ ਪਤਾ ਹੈ ਕਿ ਜੋ ਕਿਛ ਕਰਨਾ ਸੋ ਹਮਰਾ ਮੀਤ। ਗੁਰੂ ਮਹਾਰਾਜ ਕਿਰਪਾ ਕਰਨ। ਸਾਧ ਸੰਗਤ ਜੀ, ਇੰਨੀਆਂ ਬੇਨਤੀਆਂ ਆਪ ਜੀ ਨੇ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।